ਜੀ, ਤੇ Babbu Mann ਨੇ ਸਕਰੀਨ ਤੇ ਭਰਾ ਕਿਹਾ ਸੀ, ਹਨਾ, ਛੋਟਾ?
ਹਾਂਜੀ, ਉਹਦੇ <laughs> ਨਹੀਂ, ਨਹੀਂ, ਉਹਨਾਂ ਦਾ ਕੀ ਇਹਦੇ 'ਚ ਉਹ ਹੈਗਾ, ਉਹ ਇੱਕ ਰੀਅਲ ਲਾਈਫ ਤੇ ਰੀਲ ਲਾਈਫ 'ਚ ਫਰਕ ਹੈ।
ਮੇਨਟੇਨ ਨਹੀਂ ਰੱਖੀ ਫਿਰ ਯਾਰੀ?
ਮੈਂ ਰੀਅਲ ਲਾਈਫ 'ਚ ਉਹਨਾਂ ਦਾ ਬ੍ਰਦਰ ਬਣਿਆ ਸੀਗਾ। ਹੁਣ ਦੇਖੋ ਭਾਜੀ, ਜੇ ਮੈਂ ਗੱਲ ਕਰਾਂ, ਮੈਂ ਕਿੰਨੇ ਆਰਟਿਸਟਾਂ ਨਾਲ ਕੰਮ ਕੀਤਾ ਹੋਇਆ, ਸ਼ਾਇਦ ਹੀ ਕੋਈ ਹੋਵੇ ਜਿਹਦੇ ਨਾਲ ਮੈਂ ਨਹੀਂ ਕੀਤਾ।
ਜੀ, ਸਭ ਨਾਲ ਕੀਤਾ ਹੈ?
ਹਾਂ, ਮੈਂ ਸਭ ਨਾਲ। ਮੈਂ ਈਵਨ ਦਲਜੀਤ ਭਾਜੀ ਦੀ ਫਿਲਮ ਆਈ ਸੀਗੀ, ਉਹਦੇ 'ਚ ਉਹ ਸੀਨ ਕੱਟੇ ਗਏ।
ਕਿਹੜੀ ਫਿਲਮ ਸੀਗੀ?
ਸੀਗੀ ਪਟਿਆਲਾ ਕੁਛ ਕਰਕੇ ਫਿਲਮ ਸੀ ਉਹਨਾਂ ਦੀ, ਪਟਿਆਲਾ ਹਾਊਸ।
ਅੰਬਰਸਰੀਆ ਤੇ ਨਹੀਂ? ਅੱਛਾ, ਉਹ ਪਟਿਆਲਾ, ਹਾਂ, ਜਿਹੜੀ ਬਾਲੀਵੁੱਡ ਚ ਸੀ ਕ੍ਰਿਤੀ ਸਨਨ ਨਾਲ।
ਹਾਂ, ਹਾਂ, ਹਾਂ। ਜੀ। ਬੋਲ ਕੁਛ ਸੀਗੀ ਪਟਿਆਲਾ ਕੁਛ।
ਹਾਂ, ਅਰਜੁਨ ਪਟਿਆਲਾ।
ਅਰਜੁਨ ਪਟਿਆਲਾ।
ਜੀ।
ਉਹਦੇ 'ਚ ਵੀ ਕਰਕੇ ਆਇਆ ਸੀ, ਨਿਰਮਲ ਰਿਸ਼ੀ ਮੈਮ ਦੇ ਨਾਲ ਮੇਰੇ ਸੀਗੇ ਸੀਨ, ਤੇ ਉਹ ਕੱਟੇ ਗਏ। ਮਤਲਬ ਐਜ਼ ਏ ਆਰਟਿਸਟ, ਮਤਲਬ ਮੈਨੂੰ ਨਹੀਂ ਲੱਗਦਾ ਸ਼ਾਇਦ ਮੈਂ ਕਿਸੇ ਨਾਲ ਨਾ ਕੀਤਾ ਹੋਵੇ ਕੰਮ। ਤੇ ਵੀ ਹੁਣ ਮੈਂ ਅਗਰ ਸੋਚਾਂ ਕਿ ਯਾਰ ਮੈਂ ਕੰਮ ਕੀਤਾ ਯਾਰ, ਮੈਨੂੰ ਉਹਨਾਂ ਨੇ ਉਦੋਂ ਪੇਮੈਂਟ ਕੀਤੀ ਹੋਈ ਹੈ। ਅੱਛਾ। ਜਾਂ ਤਾਂ ਮੇਰਾ ਬਕਾਇਆ ਹੋਵੇ, ਮੈਂ ਕਹਾਂ ਮੇਰਾ।